ਰਾਜੇ ਬਿੰਦ ਨੂੰ ਲੱਖ ਦੀਆਂ ਲਾਨਤਾਂ ਨੇ ਜਿਨੇ ਇੱਕ ਕਤਲ ਹੋਏ ਦੋਸਤ ਤੇ ਉਹ ਕਤਲ ਦੇ ਵਿੱਚ ਸ਼ਾਮਲ ਲੋਕਾਂ ਦੇ ਨਾਲ ਅੱਜ ਯਾਰੀਆਂ ਪਾਲੀਆਂ ਨੇ ਕਿਵੇਂ ਤੂੰ ਸਿੱਧੂ ਮੁਸੇਹਾਰੇ ਦੇ ਕਤਲ ਦੇ ਦੋਸ਼ੀ ਲੋਕਾਂ ਨੂੰ ਅੱਜ ਆਪਣੇ ਮੀਡੀਆ ਸਲਾਹਕਾਰ 5-5 ਲੱਖ ਰੁਪਏ ਤੇ ਰੱਖ ਲਿਆ ਉਸ ਪਰਿਵਾਰ ਨੂੰ ਕਿਵੇਂ ਮੂੰਹ ਦਿਖਾਏਗਾ ਜਿਹੜੇ ਸਿੱਧੂ ਮੁਸੇਵਾਲੇ ਦੀ ਮਾਤਾ ਜੀ ਨੂੰ ਉਹਨਾਂ ਦੇ ਪਿਤਾ ਜੀ ਨੂੰ ਗਲਵਕੜੀਆਂ ਪਾ ਪਾ ਕੇ ਰੋ ਰੋ ਕੇ ਦਿਖਾਉਂਦਾ ਸੀ ਇਹਦਾ ਮਤਲਬ ਤੇਰੇ ਉਹ ਹਿੰਜੂ ਜਿਹੜੇ ਨੇ ਉਹ ਨਕਲੀ ਸੀ ਜਾਣੀ ਸੀ ਉਹ ਰੋਣੇ ਉਹ ਤੂੰ ਡਾਂਮੇ ਕਰਕੇ ਦਿਖਾਉਂਦਾ ਸੀ ਇੱਥੋਂ ਤੱਕ ਰਾਜੇ ਬੜਿੰਗ ਦੀ ਰਾਜਨੀਤੀ ਕੱਡੀਆਂ ਹੋ ਜਾਵੇਗੀ ਕਿ ਸਿੱਧੂ ਮੁਸੇਵਾਲੇ ਦੇ ਕਤਲ ਦੇ ਦੋਸ਼ੀਆਂ ਨੂੰ ਤੂੰ ਅੱਜ 5-5 ਲੱਖ ਰੁਪਏ ਦੇ ਵਿੱਚ ਆਪਣੇ ਮੀਡੀਆ ਸਲਾਕਰ ਰੱਖੇਗਾ ਆ ਗੂਗਲ ਤੇ ਜਾ ਕੇ ਰਿਸਰਚ ਕਰ ਲੋ ਆਯੂਸ਼ੀ ਜਿਹੜੀ 2022 ਦੇ ਵਿੱਚ ਆਮ ਆਦੀ ਪਾਰਟੀ ਸਰਕਾਰ ਦੀ ਮੀਡੀਆ ਸਲਾਹਕਾਰ ਸੀ ਜਿਹਨੇ ਆ ਗਰੁੱਪਾਂ ਦੇ ਵਿੱਚ ਮੀਡੀਆ ਗਰੁੱਪਾਂ ਦੇ ਵਿੱਚ ਪਾ ਕੇ ਇਹ ਜਨਤਕ ਕੀਤੀ ਸੀ ਜਾਣਕਾਰੀ ਕਿ ਸਿੱਧੂ ਮਸੇਵਾਲੇ ਦੀ ਸਿਕਿਉਰਿਟੀ ਅਸੀਂ ਵਾਪਸ ਲੈ ਲਈ ਹੈ ਤੇ ਅੱਜ ਉਸ ਹੀ ਐਸਸੀ ਨੂੰ ਇਹ ਰਾਜਾ ਬਰਿੰਗ ਜਿਹੜਾ ਆਪਣਾ ਮੀਡੀਆ ਸਲਾਹਕਾਰ ਬਣਾ ਲੈਂਦਾ ਆ ਕਾਂਗਰਸ ਦੇ ਸੁਖਬਾਲ ਸਿੰਘ ਖੈਰੇ ਦਾ ਟਵੀਟ ਹੈ ਇਹ ਕੀਜ ਬਾਕੀ ਆ ਜਿਸ ਗੱਲ ਤੇ ਬੋਲਣਗੇ ਕੀ ਆਇਓ ਸੀ ਨੂੰ ਕੀ ਮਜਬੂਰੀ ਬਣ ਗਈ ਕਿ ਅੱਜ ਕਾਂਗਰਸ ਦੇ ਰਾਜੇ ਬਣ ਕੇ ਉਹ ਆਪਣੀ মিডিਆ ਸਲਾਹਤਨ ਰੱਖ ਲਈ ਆ ਆ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦਾ ਨੇਤਾ ਕੀ ਬੋਲੇਗਾ ਕੀ ਹੁ ਮਾੜੀ ਮੁੱਟੀ ਸ਼ਰਮ ਆਏਗੀ ਕਾਂਗਰਸ ਨੂੰ ਕਿ ਸਿੱਧੂ ਮਸੇਵਾਲਾ ਜਿਹਦੇ ਦੋਸ਼ੀ ਕਿਉਂਕਿ ਉਹਦੇ ਕਤਲ ਦਾ ਮੁੱਖ ਕਾਰਨੇ ਸੀ ਕਿ ਸਿੱਧੂ ਮਸੇਵਾਲਾ ਦੀ ਸਿਕਉਰਿਟੀ ਨੂੰ ਜੰਮ ਤੱਕ ਕੀਤਾ ਗਿਆ ਜੰਮ ਤੱਕ ਕੀਤਾ ਗਿਆ ਸੀ মিডিਆ ਸਲਾਹਕਰ ਆਯੂਸ਼ੀ ਵੱਲੋਂ ਜਿਹੜੀ ਉਸ ਸਮੇਂ ਆਮਾਦੀ ਪਾਰਟੀ ਦੀ মিডিਆ ਸਲਾਹਕਰ ਸੀ ਅੱਜ ਉਹੀ ਆਯੂਸ਼ੀ ਰਾਜੇ ਬਣੀ ਨੇ 5 ਲੱਖ ਰੱਖ ਲਈਏ ਸਾਡੇ ਕਿ ਤੂੰ 50 ਲੱਖ ਦੇ ਕਰੋੜ ਰੁਪਇਆ ਦੇ ਪਰ ਜਿਹੜੀ ਤੂੰ ਯਾਰ ਮਾਰ ਕੀਤੀ ਆ ਜਿਹੜਾ ਤੂੰ ਆਪਣੇ ਕਤਲ ਹੋਏ ਮੈਂ ਸਮਝਦਾ ਕਿ ਉਹ ਨੌਜਵਾਨ ਨੂੰ ਧੋਖਾ ਦਿੱਤਾ ਅੱਜ ਦਾ ਡੋਗਰ ਤੂੰ ਜਿਹੜਾ ਮੈਂ ਸਮਝਦਾ ਬਣਿਆ ਜਿਹੜਾ ਯਾਰ ਮਾਰ ਤੇ ਉਤਰਿਆ ਯਾਰ ਉਸ ਜਿਹੜਾ ਜਹਾਨ ਤੋਂ ਦੋਸਤ ਚਲੇ ਗਿਆ ਉਹਦੀ ਕੋਈ ਇੱਜ਼ਤ ਰੱਖ ਲੈਂਦਾ ਉਹਦੇ ਪਰਿਵਾਰ ਦੀ ਕੋਈ ਇੱਜ਼ਤ ਰੱਖ ਲੈਂਦਾ ਕਿ ਕਾਂਗਰਸ ਇਸ ਤੇ ਜਵਾਬ ਦੇਵੇ ਕਿ ਮੈਂ ਪੰਜਾਬੀਆਂ ਨੂੰ ਇਹ ਗੱਲ ਦੱਸਣਾ ਚਾਹੁੰਨਾ ਕਿ ਇਹ ਕਰਤੂਤ ਹੈ ਲੋਕਾਂ ਦੀ ਜੇ ਕੱ比亚 ਨਿੰਦਣਯੋਗ ਤੇ ਜਮਾ ਥੱਲੇ ਪੱਦਰ ਦੀ ਰਾਜਨੀਤੀ ਯਾਰ ਮਰੇ ਹੋਏ ਯਾਰਾਂ ਦੇ ਵੀ ਤੇ ਵੀ ਮਰਸਾਂ ਦਾ ਕਿ ਉਹਨਾਂ ਦੇ ਕਤਲ ਹਾਂਦੇ ਜੁਮੇਵਾਰ ਲੋਕ ਜਿਹੜੇ ਉਹ ਉਸ ਦੇ ਵਿੱਚ ਭੂਮਿਕਾ ਨਿਭਾਉਂਦੇ ਨੇ ਸਿਕਿਉਰਟੀਆਂ ਯਾਰ ਕਰਦੇ ਨੇ ਉਹਨਾਂ ਲੋਕਾਂ ਨੂੰ ਅੱਜ ਆਪਣੀਆਂ ਮੀਡੀਆ ਸਲਾ ਕਰ ਰੱਖਣ ਦੀਆਂ ਤੇ ਲੋਕ ਕਰਤੂਤਾ ਕਰ ਰਹੇ ਨੇ